ਕਦੀ ਵੀ ਅਸੀਂ ਫੁੱਲ ਨੂੰ ਵੋਟ ਨਹੀਂ ਸੀ ਪਾਈ, ਪਰ ਅਸੀਂ ਐਤਕੀ ਸੋਚਿਆ ਏ, ਆਪਣੀ ਯੂਨੀਅਨ ਵੱਲੋਂ ਸਲਾਹ ਕੀਤੀ ਏ ਕਿ ਐਤਕੀ ਅਸੀਂ ਜੋ ਆਪਣੇ ਤਰਨਜੀਤ ਸੰਧੂ ਸਮੁੰਦਰੀ ਸਾਹਿਬ ਨੇ, ਉਹਨਾਂ ਨੂੰ ਵੋਟਾਂ ਪਾ ਕੇ ਲੋਕ ਸਭਾ ਵਿੱਚ ਭੇਜਾਂਗੇ।
ਹਵਾ ਕਿੱਧਰ ਦੀ ਚੱਲ ਰਹੀ ਹੈ? ਅੰਮ੍ਰਿਤਸਰ ਦੀ ਹਵਾ ਕਿੱਧਰ ਤੋਂ ਚੱਲ ਰਹੀ ਹੈ?
ਇਹਦੀ ਇਸ ਵੇਲੇ ਤਾਂ ਬੀਜੇਪੀ ਦੀ ਹੈਗੀ ਹੈ ਜੀ ਵੋਟ।
ਮੋਦੀ ਨੇ ਕਿਹੜੇ ਕਿਹੜੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਕੰਮ ਕੀਤੇ ਆ ਕਿ ਤੁਸੀਂ ਕਹਿ ਰਹੇ ਹੋ ਵੀ ਭਾਜਪਾ ਦੀ ਸਰਕਾਰ ਆਉਣੀ ਚਾਹੀਦੀ ਹੈ?
ਮੋਦੀ ਨੇ ਜੋ ਵੀ ਕੀਤਾ ਠੀਕ ਕੀਤਾ, ਜੋ ਵੀ ਕੀਤਾ ਠੀਕ ਕੀਤਾ।
ਅਸੀਂ ਆਪਣੇ ਆਂਢੀਆਂ ਗੁਆਂਢੀਆਂ ਤੱਕ ਵੀ ਇਹ ਆਵਾਜ਼ ਪਹੁੰਚਾਵਾਂਗੇ ਕਿ ਸਮੁੰਦਰੀ ਸਾਹਿਬ ਨੂੰ ਵੋਟਾਂ ਪਾ ਕੇ ਲੋਕ ਸਭਾ ਵਿੱਚ ਭੇਜੋ, ਤਾਂ ਜੋ ਗਰੀਬ ਬੰਦੇ ਵਾਸਤੇ ਇੱਕ ਮਸੀਹਾ ਬਣ ਕੇ ਆਉਣ।
ਵਾਕਈ ਅੰਮ੍ਰਿਤਸਰ ਲਈ ਕੁਝ ਕਰ ਸਕਦੇ ਨੇ?
ਹਾਂਜੀ, ਕਰ ਸਕਦੇ, ਪੰਜਾਬ ਦਾ ਫਾਇਦਾ ਕਰਾ ਸਕਦੇ ਜੇ ਬਣ ਜਾਣਗੇ ਤੇ। ਪੰਜਾਬ ਨੂੰ ਕਈ ਸਹੂਲਤਾਂ ਦੇ ਸਕਦੇ, ਕਾਰੋਬਾਰ ਵਧਾ ਸਕਦੇ ਨੇ ਜਾਂ ਬੇਰੁਜ਼ਗਾਰਾਂ ਨੂੰ ਕੰਮ ਮਿਲ ਸਕਦਾ।
ਆਹ ਵੇਖੋ ਤੁਸੀਂ, ਗੱਡੀ ਦੇ ਉੱਤੇ ਕੈਮਰਾ ਮਾਰ ਕੇ ਵੇਖੋ, ਕਿਵੇਂ ਪੁਲਿਸ ਵਾਲਿਆਂ ਨੇ ਡੰਡੇ ਮਾਰ-ਮਾਰ ਕੇ ਗੱਡੀਆਂ ਭੰਨੀਆਂ ਹੋਈਆਂ ਨੇ। ਇੱਥੇ 2 ਲੱਖ ਰੁਪਈਆ ਲੱਗਾ ਸਰ, ਤੇ ਉਹ ਇਹਨੂੰ ਐਂ ਕੁੱਟਦੇ ਨੇ ਜਿਵੇਂ ਕਬਾੜ ਚੋਂ ਫੜ ਕੇ ਲਿਆਂਦੀ ਆ।
ਜਿਆਦੀ ਹਵਾ ਕਿਹੜੀ ਪਾਰਟੀ ਦੀ ਚੱਲ ਰਹੀ ਆ? ਕਾਂਗਰਸ ਆ, ਅਕਾਲੀ ਦਲ ਆ, ਆਮ ਆਦਮੀ ਪਾਰਟੀ ਆ, ਬੀਜੇਪੀ ਆ?
ਬੀਜੇਪੀ ਦੀ। ਬੀਜੇਪੀ ਦੀ।
ਨਹੀਂ, ਉਹ ਬੀਜੇਪੀ ਦੀ ਹਵਾ ਕਿਉਂ?
ਉਹ ਤਰਨਜੀਤ ਸਮੁੰਦਰੀ ਕਰਕੇ।
ਸਾਡੀ ਮਜ਼ਦੂਰਾਂ ਵਾਸਤੇ ਸਰਕਾਰ ਐ ਟਾਈਪ ਦੇ ਉੱਤੇ ਅਸੀਂ ਆਨੇ ਆ ਵੀ ਇਹ ਇੱਕ ਵਾਰ ਮੋਦੀ ਦੇ ਬੰਦਾ ਜਿਹੜਾ ਹੈਗਾ ਵਾ, ਉਹਨੂੰ ਆਪਾਂ ਵੋਟਾਂ ਪਾਈਏ ਜੀ।
ਤਰਨਜੀਤ ਸਿੰਘ ਸੰਧੂ, ਤਰਨਜੀਤ ਸਿੰਘ ਸੰਧੂ ਜੀ।
ਮੇਰਾ ਨਾਮ ਦਵਿੰਦਰ ਸੋਹਲ ਜੀ।
ਦਵਿੰਦਰ ਸੋਹਲ ਸਾਹਿਬ ਜੀ, ਕਿਸ ਤਰ੍ਹਾਂ ਦਾ ਮੂਡ ਬਣਾਇਆ? ਲੋਕ ਸਭਾ ਚੋਣਾਂ ਆ ਗਈਆਂ, ਤੁਹਾਡੀ ਯੂਨੀਅਨ ਨੇ ਕਿੱਦਾਂ ਦਾ ਮੂਡ ਬਣਾਇਆ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ?
ਅਸੀਂ ਸਾਰੇ ਐਤਕੀ ਸਾਰਿਆਂ ਨੇ ਇਹੀ ਕੀਤਾ ਕਿ ਪਿਛਲੇ 75 ਸਾਲਾਂ ਤੋਂ ਕਦੀ ਕਾਂਗਰਸ, ਕਦੀ ਅਕਾਲੀਏ ਤੇ ਐਤਕੀ ਆਪ ਨੂੰ ਵੀ ਪਾ ਕੇ ਵੋਟਾਂ ਵੇਖ ਲਈਆਂ ਨੇ, ਪਰ ਕਦੀ ਵੀ ਅਸੀਂ ਫੁੱਲ ਨੂੰ ਵੋਟ ਨਹੀਂ ਸੀ ਪਾਈ। ਪਰ ਅਸੀਂ ਐਤਕੀ ਸੋਚਿਆ ਏ, ਆਪਣੀ ਯੂਨੀਅਨ ਵੱਲੋਂ ਸਲਾਹ ਕੀਤੀ ਏ ਕਿ ਐਤਕੀ ਅਸੀਂ ਜੋ ਆਪਣੇ ਤਰਨਜੀਤ ਸੰਧੂ ਸਮੁੰਦਰੀ ਸਾਹਿਬ ਨੇ, ਉਹਨਾਂ ਨੂੰ ਵੋਟਾਂ ਪਾ ਕੇ ਲੋਕ ਸਭਾ ਵਿੱਚ ਭੇਜਾਂਗੇ।
ਕੀ ਤੁਸੀਂ ਕਹਿੰਦੇ ਕਿ ਬਾਕੀ ਪਾਰਟੀਆਂ ਨੂੰ ਵੀ ਵੋਟਾਂ ਪਾ ਕੇ ਵੇਖ ਲਈਆਂ, ਤੁਹਾਨੂੰ ਇਸ ਫੁੱਲ ਤੇ ਜਾਂ ਫਿਰ ਤਰਨਜੀਤ ਸਿੰਘ ਸੰਧੂ ਤੇ ਕਿਉਂ ਭਰੋਸਾ ਆ?
ਸਰ, ਕੀ ਕਰੀਏ, ਬਾਕੀ ਸਾਰਿਆਂ ਨੂੰ ਪਾ ਕੇ ਵੇਖ ਲਈਆਂ, ਹੋਰ ਕੋਈ ਮੁੱਦਾ ਨਹੀਂ ਰਿਹਾ। ਪਰ ਐਤਕੀ ਸਾਨੂੰ ਵਿਸ਼ਵਾਸ ਹੈ, ਉਹਨਾਂ ਨੇ ਵਿਸ਼ਵਾਸਨ ਦਵਾਇਆ ਵਾ ਕਿ ਤੁਸੀਂ ਇੱਕ ਵਾਰੀ ਮੈਨੂੰ ਲੋਕ ਸਭਾ ਵਿੱਚ ਭੇਜੋ, ਮੈਂ ਜੋ ਤੁਹਾਡੇ ਜੋ ਕਿ ਪੁਲਿਸ ਵਾਲੇ ਆ ਜਾਂ ਜਿਸ ਤਰ੍ਹਾਂ ਵਾ ਸਾਨੂੰ ਔਕੜਾਂ ਆ ਰਹੀਆਂ ਨੇ, ਸਾਡੇ ਸਟੈਂਡ ਨਹੀਂ ਦਿੱਤੇ ਗਏ ਵਾਰ-ਵਾਰ ਰਿਕੁਐਸਟ ਕਰਨ ਤੇ, ਜਿਵੇਂ ਕਿ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਕਮਿਸ਼ਨਰ ਸਾਹਿਬ ਨੂੰ ਦਿੱਤਾ ਹੈ। ਆਹ ਵੇਖੋ ਤੁਸੀਂ, ਗੱਡੀ ਦੇ ਉੱਤੇ ਕੈਮਰਾ ਮਾਰ ਕੇ ਵੇਖੋ, ਕਿਵੇਂ ਪੁਲਿਸ ਵਾਲਿਆਂ ਨੇ ਡੰਡੇ ਮਾਰ-ਮਾਰ ਕੇ ਗੱਡੀਆਂ ਭੰਨੀਆਂ ਹੋਈਆਂ ਨੇ। ਇਹ ਤੇ 2 ਲੱਖ ਰੁਪਈਆ ਲੱਗਾ ਸਰ, ਤੇ ਉਹ ਇਹਨੂੰ ਐਂ ਕੁੱਟਦੇ ਨੇ ਜਿਵੇਂ ਕਬਾੜ ਚੋਂ ਫੜ ਕੇ ਲਿਆਂਦੀ ਆ। ਤੇ ਹੋਰ ਕੋਈ ਮਸਲਾ ਨਹੀਂ ਸੀ ਹੈਗਾ। ਇਸ ਕਰਕੇ ਅਸੀਂ ਐਤਕੀ ਜੋ ਵੀ ਅਸੀਂ ਸਮੁੰਦਰੀ ਸਾਹਿਬ ਨੂੰ ਵੋਟਾਂ ਪਾ ਕੇ ਦੂਸਰਿਆਂ ਨੂੰ ਵੀ ਅਸੀਂ ਆਪਣੇ ਆਂਢੀਆਂ ਗੁਆਂਢੀਆਂ ਤੱਕ ਵੀ ਇਹ ਆਵਾਜ਼ ਪਹੁੰਚਾਵਾਂਗੇ ਕਿ ਸਮੁੰਦਰੀ ਸਾਹਿਬ ਨੂੰ ਵੋਟਾਂ ਪਾ ਕੇ ਲੋਕ ਸਭਾ ਵਿੱਚ ਭੇਜੋ, ਤਾਂ ਜੋ ਗਰੀਬ ਬੰਦੇ ਵਾਸਤੇ ਇੱਕ ਮਸੀਹਾ ਬਣ ਕੇ ਆਉਣ।
ਕੀ ਲੱਗਦਾ ਤੁਹਾਨੂੰ ਜੇ ਸਮੁੰਦਰੀ ਸਾਹਿਬ ਇੱਥੋਂ ਐਮਪੀ ਬਣਦੇ ਨੇ, ਤੁਹਾਡੇ ਜਿਹੜੇ ਟੈਂਪੂ ਤੇ ਤੁਹਾਡੀ ਗੱਡੀ ਤੇ ਡੰਡੇ ਵੱਜਦੇ ਨੇ, ਉਹ ਡੰਡੇ ਨਹੀਂ ਵੱਜਣਗੇ?
ਹਾਂਜੀ, ਪੱਕਾ ਸਾਨੂੰ ਵਿਸ਼ਵਾਸ ਹੈ ਜੀ। ਜੇ ਉਹ ਲੋਕ ਸਭਾ ਵਿੱਚ ਜਾਂਦੇ ਨੇ, ਜੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੇ ਕਾਨੂੰਨ ਮੁਤਾਬਕ ਉਹਨਾਂ ਨੇ ਜੋ ਸਾਨੂੰ ਵਿਸ਼ਵਾਸਨ ਦਵਾਇਆ ਵਾ, ਮੈਂ ਵਾਰ-ਵਾਰ ਇਹੀ ਕਹਿਣਾ ਕਿ ਜੋ ਸਾਨੂੰ ਉਹਨਾਂ ਨੇ ਕਿਹਾ ਵਾ ਕਿ ਕਾਨੂੰਨ ਮੁਤਾਬਕ ਜਦੋਂ ਅਸੀਂ GST ਦਿੱਤੀ ਆ, ਰੋਡ ਦੇ ਉੱਪਰ ਚੱਲਣ ਦਾ ਸਾਡੇ ਕੋਲ ਅਧਿਕਾਰ ਆ, ਤੇ ਫਿਰ ਸਾਨੂੰ ਗੱਡੀਆਂ ਦੇ ਡੰਡੇ ਕਿਉਂ ਮਾਰੇ ਜਾਂਦੇ ਆ? ਵਿਕਾਸ ਤਾਂ ਸਿਰਫ ਇੱਕ ਨਾਂ ਦਾ ਜੀ, ਕਾਗਜ਼ੀ ਵਿਕਾਸ। ਅਜੇ ਤੱਕ ਗਰੀਬ ਬੰਦੇ ਨੂੰ ਕਿਸੇ ਨੂੰ, ਮੈਂ ਖੁਦ ਪਲੱਸ 2 ਕੀਤੀ ਹੋਈ ਆ, ਤਿੰਨ ਚਾਰ ਵਾਰੀ ਲੋਨ ਲੈਣ ਗਿਆ ਜੀ। ਲੋਨ ਲੈਣ ਲਈ ਜਾਓ ਤੇ ਉਹ ਤੁਸੀਂ ਫਾਰਮੈਲਟੀਆਂ ਨਹੀਂ ਪੂਰੀਆਂ ਕਰ ਸਕਦੇ, ਜੋ ਗਰੀਬ ਬੰਦੇ ਵਾਸਤੇ ਹੀ ਬਣਿਆ ਵਾ ਲੋਨ। ਸਕੀਮ ਆਉਂਦੀ ਆ ਲੇਬਰ ਵਾਸਤੇ ਜਾਂ ਮਜ਼ਦੂਰ ਬੰਦੇ ਵਾਸਤੇ, ਪਰ ਉਹ ਕਾਗਜ਼ਾਂ ਤੱਕ ਸੀਮਿਤ ਆ, ਆਮ ਬੰਦੇ ਤੱਕ ਤੇ ਉਹ ਪਹੁੰਚਦੀ ਨਹੀਂ।
ਤੇ ਐਤਕੀ ਸਰਕਾਰ ਕਿਹਦੀ ਆਉਣ ਜਾ ਰਹੀ ਹੈ?
ਭਾਜਪਾ ਦੀ ਹੈ।
ਕਾਰਨ?
ਕਾਰਨ ਇਹ ਆ ਕਿ ਆਪਾਂ ਨੂੰ ਤੇ ਦੂਜਾ ਪਾਰਟੀ ਚ ਦੇਖਦੀ ਚੰਗੀ ਤਰ੍ਹਾਂ ਨਹੀਂ। ਕਾਰਨ ਇਹ ਆ ਵੀ ਇਹ ਹੁਣ ਆਉਣਗੇ ਤਾਂ ਫਿਰ ਵੇਖਾਂਗੇ ਵੀ ਇਹ ਕੀ ਕਰਦੇ ਆ। ਆਪਣਾ ਆਪ ਨੂੰ ਵੋਟ ਪਾਈ ਪਿੱਛੇ ਤੇ ਨਸ਼ਾ ਵੇਖਿਆ ਵੀ ਪਹਿਲਾਂ ਜੇ 10% ਹੁਣ 60% ਹੋਇਆ ਪਿਆ। ਤੇ ਜੇ ਇਹ ਹੋਣਗੇ ਤੇ ਘਟਾਉਣਗੇ ਤੇ ਸਾਨੂੰ ਇਹ ਵੀ ਚੰਗੇ ਲੱਗਣਗੇ ਤੇ।
ਮੋਦੀ ਨੇ ਕਿਹੜੇ ਕਿਹੜੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਕੰਮ ਕੀਤੇ ਆ ਕਿ ਤੁਸੀਂ ਕਹਿ ਰਹੇ ਹੋ ਵੀ ਭਾਜਪਾ ਦੀ ਸਰਕਾਰ ਆਉਣੀ ਚਾਹੀਦੀ ਹੈ?
ਮੋਦੀ ਨੇ ਜੋ ਵੀ ਕੀਤਾ ਠੀਕ ਕੀਤਾ, ਜੋ ਵੀ ਕੀਤਾ ਠੀਕ ਕੀਤਾ ਹੈ। ਹੋਣੀ ਚਾਹੀਦੀ ਪਰ।
ਜਿਹੜੀ ਗਰੀਬਾਂ ਲਈ ਕਣਕ ਆਉਂਦੀ ਆ, ਉਹਦਾ ਕਿੰਨਾ ਕੁ ਫਾਇਦਾ ਹੋ ਰਿਹਾ?
ਬੜਾ ਫਾਇਦਾ ਹੋ ਰਿਹਾ ਆਹ ਤੇ ਬਹੁਤ ਫਾਇਦਾ ਹੋ ਰਿਹਾ। ਆਹ ਵੇਖ ਲਓ, ਆਹ ਤੁਹਾਡੇ ਸਾਹਮਣੇ ਹੀ ਆ। ਲਾਈਨ ਲਾਉਣ ਦੀ ਲੋੜ ਨਹੀਂ, ਮਿੰਟੋ ਮਿੰਟੀ ਕਣਕ ਆ ਜਾਂਦੀ, ਮਿੰਟੋ ਮਿੰਟੀ ਮਿਲ ਜਾਂਦੀ ਆ। ਆਪਣੇ ਟਾਈਮ ਨਾਲ ਹੁੰਦੀ ਚੀਜ਼, ਟਾਈਮ ਨਾਲ ਮਿਲਦੀ ਵੀ ਆ।
ਕੀ ਨਾਂ ਜੀ ਤੁਹਾਡਾ?
ਜੋਗਿੰਦਰਪਾਲ ਜੀ।
ਜੋਗਿੰਦਰਪਾਲ ਜੀ, ਕੀ ਕਰ ਰਹੇ, ਕੀ ਰਹੇ ਹੋ?
ਸਮੋਸੇ ਕੱਢਣ ਦੇ।
ਕਿਆ ਜੀ, ਅੱਜ ਕੱਲ੍ਹ ਸਮੋਸੇ ਬੜੇ ਮਸ਼ਹੂਰ ਨੇ, ਲੋਕ ਸਮੋਸੇ ਬੜੇ ਕੱਢਦੇ ਨੇ ਸਿਆਸੀ ਲੀਡਰ ਜੀ।
ਆਹ, ਬਹੁਤ ਕੱਢਦੇ ਆ ਜੀ।
ਤੇ ਅੱਜ ਹਵਾ ਕਿਹਦੀ ਚੱਲ ਰਹੀ ਹੈ, ਕਿੱਧਰ ਨੂੰ ਚੱਲ ਰਹੀ ਹੈ ਜੀ?
ਅੱਜ ਕੱਲ੍ਹ ਬੀਜੇਪੀ ਦੀ ਜੀ।
ਬੀਜੇਪੀ ਦੀ ਚੱਲ ਰਹੀ ਆ? ਨਹੀਂ, ਉਹ ਕਿਉਂ ਚੱਲ ਰਹੀ ਹੈ ਜੀ?
ਬੀਜੇਪੀ ਨੇ ਕੰਮ ਚੰਗੇ ਕੀਤੇ ਆ, ਇਹਦੇ ਕਰਕੇ।
ਕਿਹੜੇ ਕਿਹੜੇ ਕੰਮ ਕੀਤੇ ਆ?
ਇਹ ਤੇ ਡਿਟੇਲ ਗਿਣਾਉਣਗੇ ਤੇ ਦਿਨ ਤੋਂ ਰਾਤ ਪੈ ਜਾਣੀ ਹੈ ਜੀ।
ਤਾਂ ਅੰਮ੍ਰਿਤਸਰ ਦੇ ਵਿੱਚ ਕਿਹੜੇ ਕਿਹੜੇ ਉਮੀਦਵਾਰ ਖਲੋਤੇ ਨੇ? ਤੁਸੀਂ ਜ਼ਿਆਦਾ ਉਮੀਦਵਾਰ ਇਹਨਾਂ ਚੋਂ ਕਿਹੜਾ ਵਧੀਆ ਲੱਗਦਾ ਜੀ?
ਆਪਾਂ ਤਾਂ ਬੀਜੇਪੀ ਦਾ ਵਧੀਆ ਲੱਗਦਾ ਜੀ।
ਕਿਹੜਾ ਜੀ?
ਤਰਨਜੀਤ ਸਿੰਘ ਸੰਧੂ।
ਤਰਨਜੀਤ ਸਿੰਘ ਸੰਧੂ ਹੁਣਾਂ ਇੱਕ ਪੜ੍ਹੇ ਲਿਖੇ, ਕਿਹਾ ਜਾ ਰਿਹਾ ਕਿ ਪੜ੍ਹੇ ਲਿਖੇ ਵਿਅਕਤੀ ਨੇ, ਵਾਕਈ ਅੰਮ੍ਰਿਤਸਰ ਲਈ ਕੁਝ ਕਰ ਸਕਦੇ ਨੇ?
ਹਾਂਜੀ, ਕਰ ਸਕਦੇ, ਪੰਜਾਬ ਦਾ ਫਾਇਦਾ ਕਰਾ ਸਕਦੇ ਜੇ ਬਣ ਜਾਣਗੇ ਤੇ। ਪੰਜਾਬ ਨੂੰ ਕਈ ਸਹੂਲਤਾਂ ਦੇ ਸਕਦੇ, ਕਾਰੋਬਾਰ ਵਧਾ ਸਕਦੇ ਨੇ ਜਾਂ ਬੇਰੁਜ਼ਗਾਰਾਂ ਨੂੰ ਕੰਮ ਮਿਲ ਸਕਦਾ। ਜੇ ਮੋਦੀ ਸਾਹਿਬ ਗਾਂਹ ਆਉਣਗੇ, ਮੋਦੀ ਸਾਹਿਬ ਗਾਂਹ ਪੰਜਾਬ ਨੂੰ ਕੁਝ ਦੇਣਗੇ ਲੈ ਕੇ। ਆਟਾ ਦਾਲ ਮੋਦੀ ਸਾਹਿਬ ਦੇ ਰਹੇ ਨੇ, ਜ਼ਿਮੀਂਦਾਰ ਨੂੰ ਪੈਸਾ ਆ ਰਿਹਾ ਆ ਜਿਹੜਾ 6000 ਰੁਪਈਆ ਸਾਲ ਦਾ, ਉਹ ਵੀ ਜ਼ਿਮੀਂਦਾਰ ਨੂੰ ਆ ਰਿਹਾ। ਕਈ ਹੋਰ ਸਹੂਲਤਾਂ ਜਿਹੜੀਆਂ ਸਾਨੂੰ ਨਹੀਂ ਪਤਾ ਹੈਗੀਆਂ, ਉਹ ਅੰਦਰਲੇ ਖਾਤੇ ਆਉਂਦੀਆਂ ਪਈਆਂ, ਜਿਹੜੀਆਂ ਪਤਾ ਨਹੀਂ ਆਮ ਪਬਲਿਕ ਨੂੰ ਹੈ।
ਸਰਕਾਰ ਕਿਹੜੀ ਵਧੀਆ ਤੁਹਾਡੇ ਮਜ਼ਦੂਰਾਂ ਵਾਸਤੇ, ਬੈਟਰੀ ਆਟੋ ਚਾਲਕ ਵਾਸਤੇ, ਆਮ ਲੋਕਾਂ ਵਾਸਤੇ ਸਰਕਾਰ ਕਿਹੜੀ ਵਧੀਆ ਹੈ?
ਸਾਡੀ ਮਜ਼ਦੂਰਾਂ ਵਾਸਤੇ ਸਰਕਾਰ ਐ ਟੈਪ ਦੇ ਉੱਤੇ ਅਸੀਂ ਆਨੇ ਵੀ ਇੱਕ ਵਾਰ ਮੋਦੀ ਦੇ ਬੰਦਾ ਜਿਹੜਾ ਹੈਗਾ ਵਾ, ਉਹਨੂੰ ਆਪਾਂ ਵੋਟਾਂ ਪਾਈਏ ਜੀ ਤੇ ਆਪਾਂ ਉਹਨਾਂ ਨੂੰ ਅੱਗੇ ਲਿਆਈਏ ਜੀ। ਤਰਨਜੀਤ ਸਿੰਘ ਸੰਧੂ ਹੈਗੇ ਆ ਜੀ, ਉਹਨਾਂ ਨੂੰ ਆਪਾਂ ਵੋਟਾਂ ਪਾਵਾਂਗੇ ਜੀ। ਇਸ ਟਾਈਮ ਸਾਡੀ ਜਿੰਨੀ ਆਟੋ ਯੂਨੀਅਨ ਆ, ਸਾਰੀ ਉਹਨਾਂ ਦੇ ਨਾਲ ਖੜੀ ਆ ਔਰ ਆਪਾਂ ਉਹਨਾਂ ਨੂੰ ਸਮਰਥਨ ਫੁੱਲ ਬਟਾ ਫੁੱਲ ਕਰਾਂਗੇ ਜੀ।
ਕੀ ਲੱਗਦਾ ਕਿ ਤਰਨਜੀਤ ਸਿੰਘ ਸੰਧੂ ਜੇਕਰ ਲੋਕ ਸਭਾ 'ਚ ਜਾਂਦੇ ਆ ਤੇ ਤੁਹਾਡੇ ਮੁੱਦੇ ਚੁੱਕ ਸਕਦੇ ਆ ਜੀ?
ਹਾਂਜੀ, ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈ ਜੀ, ਉਹ ਜਾਣਗੇ ਤੇ ਸਾਡੇ ਉਹ ਮੁੱਦੇ ਉੱਥੇ ਚੁੱਕਣਗੇ ਜੀ।